ਇੱਥੇ ਆ ਕੇ ਇਸ ਕਾਬਲ ਸਮਝਿਆ ਕਿ ਸਾਨੂੰ ਇੰਨੀ ਐਪਰੀਸੀਏਸ਼ਨ ਮਿਲੀ, ਤੇ ਧੰਨਵਾਦ ਸਾਡੇ ਨਿਤੇਸ਼ ਸੋਨੀ ਭਾਜੀ। ਆ ਜਾਓ ਨਿਤੇਸ਼ ਸੋਨੀ ਜੀ। ਨਾਲ ਸਾਡਾ ਮੇਰਾ ਨਵਾਂ ਨਵਾਂ ਦੋਸਤ ਬਣਿਆ ਇੱਕ ਹੁਣੀ ਬੰਬੇ ਤੋਂ, ਜਿਮ ਖੋਲ ਰਿਹਾ ਨਵਾਂ। ਬੜੇ ਵਧੀਆ ਇਹ ਵੀਰ ਨੇ ਸਾਰੇ। ਤੇ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹਨਾ, ਜਿੰਨੇ ਵੀ ਮੇਰੇ ਵੀਡੀਓ ਸੁਣ ਰਹੇ ਨੇ, ਮਾਈਕ 'ਚ ਸੁਣ ਰਹੇ ਨੇ ਭਰਾ ਭੈਣ, ਕਿ ਜਰੂਰ ਕੋਸ਼ਿਸ਼ ਕਰਿਆ ਕਰੋ ਲਾਈਫ ਦੇ ਵਿੱਚ ਜਦੋਂ ਵੀ ਬਣਨਾ ਹੋਵੇ, ਆਪਾਂ ਪਿੱਛੇ ਵੀ ਹੁਣ ਇਹੀ ਗੱਲ ਕਰ ਰਹੇ ਸੀਗੇ ਕਿ ਬਣਨਾ ਹੋਵੇ ਤਾਂ ਜ਼ਿੰਦਗੀ 'ਚ ਕਿਸੇ ਲਈ ਪੁੱਲ ਬਣਿਆ ਕਰੋ, ਕੰਧ ਨਾ ਬਣਿਆ ਕਰੋ। ਇੱਥੇ ਹਰ ਬੰਦਾ ਆਪਣੇ ਕਰਮਾਂ ਦਾ ਖਾਂਦਾ ਹੈ, ਕੋਈ ਕਿਸੇ ਨੂੰ ਚੜ੍ਹਾ ਨਹੀਂ ਸਕਦਾ, ਕੋਈ ਕਿਸੇ ਨੂੰ ਗਿਰਾ ਨਹੀਂ ਸਕਦਾ। ਜੇ ਕਿਸੇ ਨੂੰ ਲੱਗਦਾ ਹੈ ਕਿ ਮੇਰੇ ਕਰਕੇ ਉਹਦੀ ਤਰੱਕੀ ਰੁਕੀ ਹੋਈ ਹੈ ਤਾਂ ਬੜੇ ਵੱਡੇ ਵਹਿਮ ਚੋਂ, ਉਹਦੀ ਤਰੱਕੀ ਤੈਅ ਹੈ। ਹਾਂ, ਜੇ ਅੱਜ ਨਾਲ ਖੜ ਕੇ ਤੁਸੀਂ ਉਹਦੇ ਨਾਲ ਉਹਨੂੰ ਐਪਰੀਸ਼ੀਏਟ ਕਰ ਦੋਗੇ ਤਾਂ ਚਲੋ ਮਹਾਰਾਜ ਵੀ ਦੇਖਣਗੇ ਕਿ ਹਾਂ ਭਾਈ, ਕਿ ਬੰਦੇ ਨੇ ਕਿਸੇ ਹੋਰ ਨੂੰ ਸ਼ਾਬਾਸ਼ੀ ਦੇਣ ਦਾ ਵੀ ਜਿਗਰਾ ਕੱਢਿਆ। ਮੈਂ ਪਰਸੋਂ ਇੱਕ ਪੋਡਕਾਸਟ ਸੁਣ ਰਿਹਾ ਸੀ, ਕਹਿੰਦੇ ਪੰਜਾਬੀਆਂ ਨੂੰ ਨਾ ਇੱਕ ਬਹੁਤ ਆਦਤ ਹੈ ਲੋਕਾਂ ਦੀ ਮਦਦ ਕਰਨ ਦੀ, ਦਾਨ ਦੇਣ ਦੀ। ਪੰਜਾਬੀਆਂ ਕੋਲ ਬਹੁਤ ਵੱਡਾ ਦਿਲ ਹੈ, ਸ਼ਾਇਦ ਦੁਨੀਆ 'ਚ ਕਿਸੇ ਦਾ ਵੀ ਨਹੀਂ ਹੈਗਾ। ਇੱਕ ਚੀਜ਼ 'ਚ ਪੰਜਾਬੀਆਂ ਦਾ ਥੋੜ੍ਹਾ ਜਿਹਾ ਦਿਲ ਛੋਟਾ ਉਹ ਹੈ ਕਿਸੇ ਨੂੰ ਸ਼ਾਬਾਸ਼ੀ ਦੇਣ 'ਚ। ਗਾਲ ਕੱਢਣ 'ਚ ਬਹੁਤ ਵੱਡਾ ਦਿਲ ਹੈ। ਕਿਸੇ ਦੀ ਹੁਣੀ ਨਿੰਦਿਆ ਕਰਨੀ ਹੋਵੇ, ਕਿਸੇ ਦੀ ਮਾੜੀ ਗੱਲ ਕਰਨੀ ਹੋਵੇ ਤਾਂ ਅਸੀਂ ਘੰਟਾ ਘੰਟਾ ਦੋ ਦੋ ਘੰਟੇ ਲਾ ਲਾਂਗੇ, ਪਰ ਜੇ ਇਹੀ ਕਿਸੇ ਨੂੰ ਸ਼ਾਬਾਸ਼ੀ ਦੇਣੀ ਹੋਵੇ ਜਾਂ ਕਿਸੇ ਨੂੰ ਐਪਰੀਸ਼ੀਏਟ ਕਰਨਾ ਹੋਵੇ ਤਾਂ ਸਾਡੇ ਕੋਲ ਸ਼ਬਦ ਮੁੱਕ ਜਾਂਦੇ ਨੇ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਆਪਣੇ ਆਲੇ ਦੁਆਲੇ ਦੋਸਤ, ਗਲੀ ਗਵਾਂਢ, ਮਿੱਤਰ, ਕੋਈ ਵੀ ਚੰਗਾ ਕੰਮ ਕਰਦਾ ਜਦੋਂ ਉਹਨੂੰ ਐਪਰੀਸੀਏਸ਼ਨ ਜ਼ਰੂਰ ਦਿਓ। ਤੁਹਾਡੇ ਮੂੰਹ ਦਾ ਕੁਝ ਨਹੀਂ ਘਟਦਾ, ਸਗੋਂ ਕਿ ਚੰਗੇ ਬੋਲ ਹੀ ਮਹਾਰਾਜ ਤੁਹਾਡੇ ਮੂੰਹੋਂ ਕਢਾਏਗਾ ਤੇ ਤੁਹਾਡੇ ਚੰਗੇ ਕਰਮ ਲਿਖੇ ਜਾਣਗੇ। ਔਰ ਮੈਨੂੰ ਜਿੰਨੀ ਕੁ ਸਮਝ ਹੁਣ ਤੱਕ ਲੱਗੀ ਹੈ ਪਰਮਾਤਮਾ ਦੀ, ਉਹ ਲੱਗੀ ਹੈ ਕਰਮਾ। God is all about karma. ਜੋ ਬੀਜੂਗੇ ਉਹ ਵੱਢਣਾ ਪੈਣਾ। ਹੁਣ ਜੋ ਵੱਢਣਾ ਚਾਹੁੰਦੇ ਹੋ ਉਵੇਂ ਦਾ ਬੀਜ ਲਓ। ਤਾਂ ਸਾਰਿਆਂ ਲਈ ਚੰਗਾ ਸੋਚੋ, ਹੋ ਸਕੇ ਜਾਂ ਕਿਸੇ ਦੀ ਹੈਲਪ ਕਰੋ, ਕਿਸੇ ਦਾ ਨੁਕਸਾਨ ਨਾ ਕਰੋ। ਜੇ ਕਿਸੇ ਦੀ ਤਾਰੀਫ ਨਹੀਂ ਹੁੰਦੀ, ਔਖਾ ਕੰਮ ਹੈ ਕਿਸੇ ਦੀ ਤਾਰੀਫ ਕਰਨਾ, ਤਾਂ ਉਸ ਟੇਬਲ ਤੋਂ ਵੀ ਉੱਠ ਜਾਓ ਜਿੱਥੇ ਕਿਸੇ ਦੀ ਚੁਗਲੀ ਹੋ ਰਹੀ। ਜੇ ਸਪੋਜ਼ ਅਸੀਂ ਦੋਨੋਂ ਇੱਥੇ ਕਿਸ ਵਿੱਕੀ ਭਾਈ ਦੀ ਚੁਗਲੀ ਕਰ ਰਹੇ ਨੇ ਤੇ ਇਹ ਬੰਦਾ ਕੋਲ ਆਇਆ, ਇਹ ਕਹਿੰਦਾ ਯਾਰ ਮੇਰੇ ਕੋਲ ਤੁਹਾਡਾ ਹਮਸਫਰ ਤਾਂ ਬਣਿਆ ਨਹੀਂ ਜਾਣਾ ਤੇ ਇਹਨੂੰ ਗਾਲ ਕੱਢਣੀ ਤੇ ਏਦਾਂ ਕਰਦਾ ਮੈਂ ਚਲੀ ਜਾਂਦਾ ਇੱਥੋਂ। ਤਾਂ ਉਹ ਗਰੁੱਪ 'ਚ ਬਹਿ ਕੇ ਹੋਰ ਉਹਨੂੰ ਗਾਲਾਂ ਕੱਢਣੀਆਂ, ਮਾੜਾ ਬੋਲਣਾ, ਇਹ ਕੋਈ ਚੰਗੀ ਸਿੱਖਿਆ ਨਹੀਂ ਹੈ। ਤੇ ਬਾਕੀ ਪੂਰੀ ਬਾਬਾ ਫਤਿਹ ਸਿੰਘ ਫਾਊਂਡੇਸ਼ਨ ਟੀਮ ਦਾ, ਕਿਉਂਕਿ ਕਈ ਵਾਰ ਅੱਗੇ ਇੱਕ ਬੰਦਾ ਹੁੰਦਾ, ਵਾਹਿਗੁਰੂ ਭਾਜੀ ਨੂੰ ਮੈਂ ਜਾਣਦਾ ਜਾਂ ਵਿੱਕੀ ਭਾਜੀ ਨੂੰ ਮੈਂ ਜਾਣਦਾ, ਇਹਨਾਂ ਦੀ ਪੂਰੀ ਟੀਮ ਮੈਂ ਮਿਲਿਆ, ਜਿੰਨਿਆਂ ਨੇ ਵੀ ਇਹਨਾਂ ਦੇ ਕੰਪੀਟੀਸ਼ਨ ਕਰਾਉਣ ਦੇ ਵਿੱਚ ਨਾ, ਮੈਂ ਪਿੱਛੇ ਇੱਕ ਰੀਲ ਪਾਈ ਤੇ ਮੈਂ ਬੜੀ ਫਖਰ ਨਾਲ ਰੀਲ ਪਾਈ ਯਾਰ ਕਿ ਦੁਨੀਆ 'ਚ ਪਹਿਲਾ ਕੰਪੀਟੀਸ਼ਨ ਹੋ ਰਿਹਾ ਜਿੱਥੇ ਇਹ ਬੰਦਾ ਮਿੰਨਤਾਂ ਕਰ ਰਿਹਾ ਦੁਨੀਆ ਨੂੰ, ਯਾਰ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਿੱਥੇ ਜੇ ਕੋਈ ਸਿੰਗਰ ਨੇ ਕਿਤੇ ਟਿਕਟਾਂ ਵੇਚਣੀਆਂ ਹੋਣ ਤਾਂ ਉਹ ਮਿੰਨਤਾਂ ਕਰਦੇ ਹੁੰਦੇ ਥੱਲੇ ਵਾਲੇ, ਭਾਜੀ ਟਿਕਟ ਹੈਗੀ, ਉਹ ਕੰਸਰਟ ਦੀ ਟਿਕਟ ਹੈਗੀ, ਭਾਜੀ ਬਲੈਕ 'ਚ ਲੈ ਦਿਓ, ਭਾਜੀ ਦਸ ਹਜ਼ਾਰ ਦੀ ਟਿਕਟ ਹੈ, ਭਾਜੀ ਵੀਹ ਹਜ਼ਾਰ ਦੀ ਲੈ ਜਾਓ। ਇਹ ਬੰਦਾ ਇਹ ਵੀ ਮੈਨੂੰ ਕਹਿ ਰਿਹਾ ਰਿਫਰੈਸ਼ਮੈਂਟ ਵੀ ਦਵਾਂਗੇ, ਸਾਰਾ ਕੁਝ ਦਵਾਂਗੇ, ਕੈਸ਼ ਇਨਾਮ ਵੀ ਵੰਡੀ ਜਾਂਦਾ, ਇਹ ਵੀ ਪੱਲਿਓਂ ਪੈਸੇ ਲਾਈ ਜਾਂਦਾ। ਮੈਨੂੰ ਤਾਂ ਹੁਣ ਤੱਕ ਸਮਝ ਨਹੀਂ ਆਈ ਕਿ ਇਹਨਾਂ ਨੇ ਲੈਣਾ ਕੀ ਹੈ।
ਕਿ ਇੰਨਾ ਇਹ ਬੰਬਿਓਂ ਆ ਗਏ ਇੱਥੇ ਸਿਰਫ ਇੱਕ ਕੀ ਯਾਰ, ਜੀਂਦੇ ਜੀ ਆਪਣਾ ਕਰਮ ਕਰੀਏ। ਇਹ ਬੰਦੇ ਦੇ ਜੋ ਪੱਲੇ ਹੈ ਉਹ ਲਾ ਰਿਹਾ, ਇਹ ਬੰਦੇ ਦੇ ਜੋ ਪੱਲੇ ਹੈ ਉਹ ਲਾ ਰਿਹਾ। ਇਹ ਬੰਦਾ ਉਹ ਕਿੱਥੋਂ ਹਰਿਆਣਾ ਤੋਂ ਉੱਠ ਕੇ ਚੌਦਾਂ ਪੰਦਰਾਂ ਮਿਲੀਅਨ ਫਾਲੋਅਰ ਲੈ ਕੇ, ਪੈਸੇ ਲੈ ਕੇ ਤਾਂ ਕੀ ਆਣਾ, ਪੱਲੋਂ ਵੰਡ ਕੇ ਜਾਂਦਾ। ਕਿੱਡੀ ਅਜੀਬ ਜਿਹੀ ਗੱਲ ਹੈ, ਇੰਨਾ ਮਾਰਕੀਟਿੰਗ ਵਾਲਾ ਬਿਜ਼ਨਸ ਅੱਜ ਕੱਲ੍ਹ ਚੱਲ ਰਹੇ ਨੇ। ਇੰਨੇ ਫਾਲੋਅਰ ਹੋਣ ਤੋਂ ਬਾਅਦ ਇਹ ਬੰਦਾ ਘੱਟੋ ਘੱਟ ਪੱਚੀ ਲੱਖ ਰੁਪਏ ਮੰਗੇ ਆਉਣ ਦਾ, ਫ੍ਰੀ ਆਂਦਾ ਆਪਣੇ ਖਰਚੇ ਤੇ ਤੇ ਪੈਸੇ ਵੀ ਵੰਡ ਕੇ ਜਾਂਦਾ। ਇਦਾਂ ਦੇ ਬੰਦੇ ਘੱਟ ਹੁੰਦੇ ਨੇ, ਇਹਨਾਂ ਨੂੰ ਐਪਰੀਸ਼ੀਏਟ ਕਰੋ। ਆ ਵਿੱਕੀ ਭਾਜੀ ਵਰਗੇ ਜਿਹੜੇ ਇਹ ਕੰਪੀਟੀਸ਼ਨ ਸਿਰਫ ਆ ਦੋ ਚਾਰ ਘੰਟਿਆਂ ਦਾ ਨਹੀਂ ਹੈਗਾ, ਪਿਛਲੇ ਇੱਕ ਮਹੀਨੇ ਤੋਂ ਇਹ ਬੰਦਾ ਸੌ ਨਹੀਂ ਰਿਹਾ ਰਾਤ ਨੂੰ, ਇਹਨੂੰ ਪਤਾ ਨਹੀਂ। ਗੱਡੀ 'ਚ ਹੀ ਇਹਨਾਂ ਦਾ ਘਰ ਬਣਿਆ ਹੋਇਆ, ਜੇ ਤੁਸੀਂ ਕਦੀ ਬਰੀਕੀ ਨਾਲ ਦੇਖੋ, ਗੱਡੀ 'ਚ ਜਿੱਥੇ ਰਾਤ ਹੁੰਦੀ ਉੱਥੇ ਸੋ ਜਾਂਦੇ ਆ। ਤਾਂ ਬਹੁਤ ਮਿਹਨਤ ਕਰ ਰਿਹਾ ਯਾਰ ਇਹ ਬੰਦਾ, ਇਹਨੂੰ ਪਲੀਜ਼ ਸਾਥ ਦਿਓ, ਕਿਉਂਕਿ ਸਮਾਜ 'ਚ ਨਾ ਕੱਲ੍ਹ ਨੂੰ ਜਦੋਂ ਇਤਿਹਾਸ ਲਿਖਿਆ ਜਾਣਾ ਹੈ, ਕਿਸੇ ਨੂੰ ਨਹੀਂ ਪਤਾ ਪੰਜਾਬ ਦਾ ਕੀ ਬਣਨਾ ਹੈ। ਹਰ ਬੰਦਾ ਆਪਣੀ ਆਪਣੀ ਭਵਿੱਖਬਾਣੀ ਕਰ ਰਿਹਾ, ਪੰਜਾਬ ਬਹੁਤ ਖੁਸ਼ਹਾਲ ਹੋਊਗਾ, ਕੋਈ ਕਹਿੰਦਾ ਪੰਜਾਬ ਦਾ ਕੱਖ ਨਹੀਂ ਰਹੂਗਾ। ਚਲੋ ਅਸੀਂ ਥਿੰਕ ਪੋਜ਼ਿਟਿਵ, ਅਸੀਂ ਕਹਿੰਦੇ ਖੁਸ਼ਹਾਲ ਰਵੇ, ਪਰ ਕੱਲ੍ਹ ਨੂੰ ਜਦੋਂ ਇਤਿਹਾਸ ਲਿਖਿਆ ਜਾਊਗਾ ਨਾ, ਤਾਂ ਇਹਨਾਂ ਲੋਕਾਂ ਦਾ ਨਾਮ ਪੰਜਾਬ ਨੂੰ ਬਚਾਉਣ ਦੇ ਵਿੱਚ ਲਿਖਿਆ ਜਾਊਗਾ, ਭਾਵੇਂ ਇਹ ਚੇਂਜ ਲਿਆ ਪਾਣ ਜਾਂ ਨਾ ਲਿਆ ਪਾਣ, but at least they are trying their best. ਤਾਂ ਆਪਣੀ ਆਪਣੀ ਥੋੜਾ ਥੋੜਾ ਯੋਗਦਾਨ ਪਾਓ, ਵਿੱਕੀ ਭਾਜੀ ਨਾਲ ਜੁੜੋ, ਇਹਨਾਂ ਦੇ ਸੋਸ਼ਲ ਮੀਡੀਆ ਨਾਲ ਜੁੜੋ। ਇਹਨਾਂ ਨੂੰ ਮੈਂ ਇੱਕ ਸਲਾਹ ਵੀ ਦਿੱਤੀ, ਇੱਕ ਆਰਗੇਨਾਈਜੇਸ਼ਨ ਰਜਿਸਟਰਡ ਕਰਾ ਕੇ ਤੁਸੀਂ ਇਹਨਾਂ ਦੇ ਮੈਂਬਰ ਵੀ ਬਣੋ, ਫਾਈਨੈਂਸ਼ੀਅਲੀ ਹੈਲਪ ਕਰ ਸਕਦੇ ਹੋ ਫਾਈਨੈਂਸ਼ੀਅਲੀ ਕਰੋ, ਐਜ਼ ਅ ਵਲੰਟੀਅਰ ਕਰ ਸਕਦੇ ਹੋ ਐਜ਼ ਅ ਵਲੰਟੀਅਰ ਕਰੋ, ਇੱਕ ਤਰ੍ਹਾਂ ਦੀ ਫੌਜ ਬਣ ਜਾਓ ਇਹਨਾਂ ਦੀ। ਜਿਵੇਂ ਇਹ ਹੁਕਮ ਕਰਦੇ ਨੇ ਕਿ ਵਿੱਕੀ ਭਾਜੀ ਐ ਕਰਨਾ ਹੈ, ਤਾਂ ਫਤਿਹ ਤੇ ਮਤਲਬ ਪੂਰੀ ਤੁਸੀਂ ਕਰ ਦਿਓ। ਤਾਂ ਬਹੁਤ ਧੰਨਵਾਦ, ਤੁਸੀਂ ਭਾਜੀ ਸਾਨੂੰ ਇੰਨਾ ਮਾਣ ਦਿੱਤਾ ਔਰ ਬੋਲਣ ਦਾ ਮੌਕਾ ਦਿੱਤਾ, ਤੇ ਸਾਰੇ ਜੱਜਸ ਦਾ ਬਹੁਤ ਧੰਨਵਾਦ, ਤੁਸੀਂ ਇੱਥੇ ਵਧੀਆ ਤਰੀਕੇ ਨਾਲ ਸਭ ਦਾ ਦਿਲ ਰੱਖ ਕੇ ਕੰਪੀਟੀਸ਼ਨ, ਜੇ ਕੋਈ ਤੀਜੇ ਨੰਬਰ ਤੇ ਵੀ ਆਉਂਦਾ ਉਹਨੂੰ ਵੀ ਮੈਨੇਜ ਕਰ ਰਹੇ ਹੋ, ਦੂਜੇ ਵਾਲੇ ਨੂੰ ਵੀ, ਪਹਿਲੇ ਵਾਲੇ ਨੂੰ ਵੀ। ਸਾਰੀ ਆਡੀਅੰਸ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਸੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।